ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਠੀਕ ਠਾਕ ਰੱਖੇ। ਦੋਸਤੋ, ਠੰਡ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਮੈਂ ਤੁਹਾਡੇ ਨਾਲ ਠੰਡ ਵਿੱਚ ਖਾਣ ਵਾਲੀ ਬਹੁਤ ਹੀ ਫਾਇਦੇਮੰਦ ਤੇ ਟੇਸਟੀ ਇੱਕ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਜੋ ਕਿ ਬਹੁਤ ਹੀ ਟੇਸਟੀ ਹੁੰਦੀ ਹੈ, ਤੁਹਾਡੇ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਦੀ ਹੈ, ਵਾਲਾਂ ਦੀ ਗਰੋਥ ਕਰਦੀ ਹੈ ਤੇ ਸਕਿਨ ਦੀ ਪ੍ਰੋਬਲਮਸ ਨੂੰ ਠੀਕ ਕਰਦੀ ਹੈ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਹੜੀ ਸਬਜ਼ੀ ਹੈ ਜੀ ਇਹ, ਜੋ ਕਿ ਹਰ ਘਰ ਵਿੱਚ ਲਗਭਗ ਮਿਲ ਜਾਂਦੀ ਹੈ। ਇਹ ਹੈ ਜੀ ਘੀ ਕਵਾਰ, ਜਿਸ ਨੂੰ ਕਿ aloevera ਕਿਹਾ ਜਾਂਦਾ ਹੈ, ਉਸ ਦੀ ਸਬਜ਼ੀ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਸ ਦੀ ਰੈਸਪੀ। ਇਸ ਲਈ ਮੈਂ ਥੋੜ੍ਹਾ ਜਿਹਾ aloevera ਲੈ ਰਹੀ ਹਾਂ। ਮੇਰੇ ਘਰ ਦੇ ਬਾਹਰ ਹੀ aloevera ਦਾ ਬਹੁਤ ਵੱਡਾ ਬੂਟਾ ਲੱਗਿਆ ਹੋਇਆ ਜੀ। ਮੈਂ ਆਪ ਹੀ ਵੀਡੀਓ ਨੂੰ ਸ਼ੂਟ ਕਰ ਰਹੀ ਹਾਂ। ਇੱਕ ਹੱਥ ਨਾਲ ਮੈਂ ਕੈਮਰਾ ਫੜਿਆ ਹੋਇਆ ਤੇ ਇੱਕ ਹੱਥ ਨਾਲ ਮੈਂ ਤੁਹਾਨੂੰ ਇਸ aloevera ਦਾ ਪੱਤਾ ਕੱਟ ਕੇ ਦਿਖਾਵਾਂਗੀ। ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਟੇਢੀ ਹੋ ਸਕਦੀ ਹੈ ਜੀ। ਮੈਂ ਹੁਣ ਇਹ ਪੱਤਾ ਕੱਟਣ ਲੱਗੀ ਹਾਂ ਜੀ। ਬਹੁਤ ਹੀ ਮੋਟਾ ਗੁੱਦੇਦਾਰ ਪੱਤਾ ਹੈ। ਜੇ ਤੁਸੀਂ ਇਸ ਨੂੰ ਧਰਤੀ ਵਿੱਚ ਉਗਾਓਗੇ ਤਾਂ ਬਹੁਤ ਹੀ ਮੋਟੇ-ਮੋਟੇ ਪੱਤੇ ਹੁੰਦੇ ਆ, ਨਹੀਂ ਤਾਂ ਇਹ ਗਮਲੇ ਵਿੱਚ ਵੀ ਉੱਗ ਜਾਂਦਾ ਹੈ ਜੀ। ਤੇ ਹਰ ਘਰ ਵਿੱਚ ਲਗਭਗ ਤੁਹਾਨੂੰ aloevera ਮਿਲ ਜਾਵੇਗਾ ਜੀ। ਇਸ ਕਰਕੇ ਇਸ ਨੂੰ ਸਰਦੀ ਵਿੱਚ ਸਬਜ਼ੀ ਜਾਂ ਅਚਾਰ ਦੇ ਰੂਪ ਵਿੱਚ ਜ਼ਰੂਰ ਖਾਧਾ ਜਾਵੇ, ਜੋ ਕਿ ਆਪਣੀ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ ਤੇ ਕਈ ਬਿਮਾਰੀਆਂ ਕੱਟਦਾ ਹੈ ਆਪਣੀਆਂ। ਤੇ ਮੈਂ ਕਰਦ ਨਾਲ ਇਸ ਪੱਤੇ ਨੂੰ ਕੱਟਣ ਲੱਗੀ ਹਾਂ ਜੀ। ਇਹ ਬਹੁਤ ਹੀ ਮੋਟਾ ਪੱਤਾ ਹੈ, ਪਰ ਕੱਟਣ ਵਿੱਚ ਬਹੁਤ ਸੌਫਟ ਹੁੰਦਾ ਹੈ, ਬੜਾ ਈਜ਼ੀਲੀ ਕੱਟਿਆ ਜਾਂਦਾ ਜੀ। ਆਹ ਦੇਖੋ, ਮੈਂ ਇਹ ਪੱਤਾ ਕੱਟ ਲਿੱਤਾ ਅਤੇ ਇਸ ਵਿੱਚੋਂ ਹੁਣ ਪੀਲਾ ਜਿਹਾ ਵਿਸ਼ੈਲਾ ਪਦਾਰਥ ਨਿਕਲੇਗਾ, ਜੋ ਕਿ ਕੌੜਾ ਹੁੰਦਾ ਹੈ ਅਤੇ ਇਸ ਨੂੰ ਖਾਣਾ ਨਹੀਂ ਚਾਹੀਦਾ। ਅਤੇ ਚਲੋ ਇਸ ਤੋਂ ਅਗਲਾ ਪ੍ਰੋਸੈਸ ਆਪਾਂ ਅੰਦਰ ਚੱਲ ਕੇ ਕਰਦੇ ਹਾਂ ਜੀ। ਮੈਂ ਦੋ ਵੱਡੇ ਵੱਡੇ ਤੇ ਗੁੱਦੇਦਾਰ ਪੱਤੇ ਕੱਟ ਲਏ ਤੇ ਰਸੋਈ ਵਿੱਚ ਲਿਆ ਕੇ ਇਸ ਨੂੰ ਇੱਕ ਪਾਣੀ ਦੇ ਬਾਉਲ ਵਿੱਚ ਉਲਟਾ ਖੜ੍ਹਾ ਕਰ ਦਿੱਤਾ ਹੈ। ਦੋਸਤੋ, ਮੈਂ ਇਸ ਨੂੰ 1 ਘੰਟੇ ਲਈ ਉਲਟਾ ਖੜ੍ਹਾ ਕਰਾਂਗੀ, ਤਾਂ ਜੋ ਇਸ ਵਿੱਚੋਂ ਜਿਹੜਾ ਪੀਲਾ ਵਿਸ਼ੈਲਾ ਪਦਾਰਥ ਨਿਕਲ ਰਿਹਾ ਉਹ ਸਾਰਾ ਨਿਕਲ ਜਾਵੇ ਤੇ ਆਪਣੇ ਕੋਲ ਸਾਫ਼ ਪੱਤੇ ਬਚ ਜਾਣ। 1 ਘੰਟੇ ਦੇ ਵਿੱਚ ਇਹ ਸਾਰੀ ਵਿਸ਼ੈਲੀ ਜੈਲੀ ਹੈ ਜਿਹੜੀ ਉਹ ਨਿਕਲ ਜਾਵੇਗੀ ਤੇ ਆਪਾਂ ਇਸ ਪਾਣੀ ਨੂੰ ਡੋਲ੍ਹ ਦੇਵਾਂਗੇ ਤੇ ਇਹ ਪੱਤੇ ਆਪਾਂ ਸਬਜ਼ੀ ਬਣਾਉਣ ਲਈ ਵਰਤੋਂ ਵਿੱਚ ਲੈ ਲਵਾਂਗੇ। 1 ਘੰਟੇ ਬਾਅਦ ਦੇਖੋ, ਸਾਰਾ ਪਾਣੀ ਪੀਲਾ ਹੋ ਗਿਆ ਤੇ ਸਾਰੀ ਪੀਲਾ ਵਿਸ਼ੈਲਾ ਪਦਾਰਥ ਇਸ ਦਾ ਨਿਕਲ ਗਿਆ ਤੇ ਇਸ ਪਾਣੀ ਨੂੰ ਆਪਾਂ ਡੋਲ੍ਹ ਦੇਵਾਂਗੇ। ਦੇਖੋ ਕਿੰਨਾ ਪੀਲਾ ਹੋ ਚੁੱਕਾ ਹੈ ਤੇ ਆਪਣੇ ਕੋਲ ਸਾਫ਼ ਪੱਤੇ ਬਚ ਗਏ ਹਨ। ਹੁਣ ਇਹਨਾਂ ਦੋਨਾਂ ਪੱਤਿਆਂ ਦੀਆਂ ਸਾਈਡਾਂ ਨੂੰ, ਜੋ ਕਿ ਕੰਡੇ ਲੱਗੇ ਹੋਏ ਆ, ਇਸ ਨੂੰ ਬਰੀਕ ਬਰੀਕ ਆਪਾਂ ਕੱਟ ਲਵਾਂਗੇ ਜੀ। ਦੋਨਾਂ ਪਾਸੇ ਦੀਆਂ ਕੰਡਿਆਂ ਨੂੰ ਕੱਟ ਕੇ ਇਸ ਦੇ ਵਿਚਾਲੇ ਜੋ ਪੀਸ ਰਹਿ ਜਾਣਗੇ, ਉਸ ਦੇ ਆਪਾਂ ਛੋਟੇ ਛੋਟੇ ਕਿਊਬਸ ਕੱਟ ਲਵਾਂਗੇ। ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਕੱਟ ਸਕਦੇ ਹੋ ਜੀ। ਛੋਟੇ ਛੋਟੇ ਟੁਕੜੇ ਕੱਟਣ ਤੋਂ ਬਾਅਦ ਤੁਸੀਂ ਇਸ ਨੂੰ ਉੱਪਰੋਂ ਪੱਤਾ ਉਤਾਰ ਕੇ ਵਿੱਚੋਂ ਗੁੱਦਾ ਕੱਢ ਲਓਗੇ ਜੀ। ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਜਾਣੀ ਹੈ ਜੀ। ਥੋੜ੍ਹੀ ਜਿਹੀ ਇਸ ਵਿੱਚ ਮਿਹਨਤ ਜ਼ਰੂਰ ਜ਼ਿਆਦਾ ਲੱਗਦੀ ਹੈ, ਪਰ ਇਹ ਖਾਣ ਵਿੱਚ ਬਹੁਤ ਹੀ ਟੇਸਟੀ ਹੁੰਦੀ ਹੈ।
ਦੋਸਤੋ, ਹੁਣ ਜਿਹੜੇ ਛੋਟੇ ਛੋਟੇ ਕਿਊਬਸ ਕੱਟੇ ਸੀ, ਮੈਂ ਉਹਦੀ ਇੱਕ ਸਾਈਡ ਤੋਂ ਇਸ ਦਾ ਪੱਤਾ ਉਤਾਰ ਲਵਾਂਗੀ ਤੇ ਉਸ ਤੋਂ ਬਾਅਦ ਚਮਚ ਦੀ ਸਹਾਇਤਾ ਨਾਲ ਜਾਂ ਚਾਕੂ ਦੀ ਸਹਾਇਤਾ ਨਾਲ ਇਸ ਵਿੱਚੋਂ ਸਾਰੀ ਜਿਹੜੀ ਜੈਲੀ ਹੈ ਗੁੱਦੇਦਾਰ, ਉਹ ਆਪਾਂ ਕੱਢ ਲਵਾਂਗੇ। ਇਹ ਛਿਲਕਾ ਧਿਆਨ ਦੇ ਨਾਲ ਪਤਲਾ ਪਤਲਾ ਉਤਾਰਨਾ ਹੈ ਤੇ ਬਿਲਕੁਲ ਵੀ ਰਹਿਣ ਨਹੀਂ ਦੇਣਾ, ਕਿਉਂਕਿ ਇਹ ਕੜਵਾ ਹੁੰਦਾ, ਇਸ ਨਾਲ ਆਪਣੀ ਸਬਜ਼ੀ ਕੌੜੀ ਹੋ ਜਾਵੇਗੀ। ਥੋੜ੍ਹਾ ਬਹੁਤ ਰਹਿ ਜਾਵੇ ਤਾਂ ਕੋਈ ਗੱਲ ਨਹੀਂ, ਪਰ ਇਸ ਨੂੰ ਧਿਆਨ ਦੇ ਨਾਲ ਉਤਾਰਨ ਦੀ ਕੋਸ਼ਿਸ਼ ਕੀਤੀ ਜਾਵੇ ਜੀ। ਆਹ ਦੇਖੋ, ਇੱਕ ਸਾਈਡ ਤੋਂ ਮੈਂ ਪੱਤਾ ਉਤਾਰ ਦਿੱਤਾ ਹੈ। ਹੁਣ ਮੈਂ ਕਰਦ ਦੀ ਸਹਾਇਤਾ ਨਾਲ ਸਾਰੇ ਇਸ ਵਿੱਚੋਂ ਗੁੱਦਾ ਕੱਢ ਲਵਾਂਗੀ। ਇਹ ਬਹੁਤ ਹੀ ਸੋਹਣੀ ਤੇ ਚਿੱਟੀ ਚਿੱਟੀ ਜੈਲੀ ਆਪਣੀ ਗੁੱਦੇਦਾਰ ਨਿਕਲ ਜਾਵੇਗੀ ਜੀ, ਜਿਸ ਦੀ ਆਪਾਂ ਸਬਜ਼ੀ ਬਣਾਵਾਂਗੇ। ਧਿਆਨ ਦੇ ਨਾਲ ਤੁਸੀਂ ਸਾਰੀ ਜੈਲੀ ਇਸ ਵਿੱਚੋਂ ਕੱਢ ਲੈਣੀ ਹੈ ਤੇ ਅੱਗੋਂ ਪਿੱਛੋਂ ਸਾਰਾ ਪੱਤਾ ਉਤਾਰ ਦੇਣਾ ਹੈ। ਜੇ ਥੋੜ੍ਹਾ ਬਹੁਤ ਰਹਿ ਜਾਵੇ ਤਾਂ ਕੋਈ ਗੱਲ ਨਹੀਂ, ਇਸ ਨਾਲ ਕੁੜੱਤਣ ਨਹੀਂ ਆਵੇਗੀ। ਇਸ ਤਰ੍ਹਾਂ ਮੈਂ ਦੋਨੋਂ ਪੱਤਿਆਂ ਦਾ ਸਾਰਾ ਪੀਸ ਕੱਟ ਲਏ ਪਹਿਲਾਂ ਕੰਡੇ ਲਾਹ ਕੇ, ਤੇ ਉਸ ਤੋਂ ਬਾਅਦ ਇਸ ਵਿੱਚੋਂ ਸਾਰੀ ਜੈਲੀ ਕੱਢ ਲਿੱਤੀ ਹੈ ਜੀ। ਇਸ ਤਰ੍ਹਾਂ ਮੈਂ ਹੁਣ ਦੋਨੋਂ aloevera ਪੱਤਿਆਂ ਦੇ ਪੱਤੇ ਅਲੱਗ ਕਰ ਦਿੱਤੇ ਤੇ ਜੈਲੀ ਅਲੱਗ ਕਰ ਦਿੱਤੀ ਹੈ ਜੀ। ਇਹ ਪੱਤੇ ਆਪਣੇ ਕੰਮ ਦੇ ਨਹੀਂ ਹੈ, ਇਸ ਨੂੰ ਆਪਾਂ ਸੁੱਟ ਦੇਵਾਂਗੇ। ਤੇ ਜਿਹੜੀ ਜੈਲੀ ਆਪਾਂ ਇੱਕ ਬਾਊਲ ਦੇ ਵਿੱਚ ਇਕੱਠੀ ਕੀਤੀ ਹੈ ਜੀ, ਉਸ ਵਿੱਚ ਮੈਂ 2 ਗਲਾਸ ਪਾਣੀ ਦੇ ਪਾ ਕੇ ਤੇ 1 ਚਮਚ ਨਮਕ ਦਾ ਪਾ ਕੇ ਇਸ ਨੂੰ 10 ਮਿੰਟ ਲਈ ਰੱਖ ਦੇਵਾਂਗੀ, ਤਾਂ ਜੋ ਇਸ ਵਿੱਚ ਜੋ ਲੇਸ ਹੈ ਉਹ ਨਿਕਲ ਜਾਵੇ ਜੀ ਤੇ ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣੇ ਤੇ ਲੇਸਦਾਰ ਨਾ ਬਣੇ। 10 ਮਿੰਟ ਲਈ ਹੀ ਇਸ ਨੂੰ ਭਿਉਂ ਕੇ ਰੱਖਣਾ ਹੈ, ਜ਼ਿਆਦਾ ਦੀ ਜ਼ਰੂਰਤ ਨਹੀਂ ਹੈ। ਕੁਝ ਲੇਸ ਪਾਣੀ ਨਾਲ ਨਿਕਲ ਜਾਵੇਗੀ ਤੇ ਕੁਝ ਸਬਜ਼ੀ ਵਿੱਚ ਭੁੰਨਣ ਨਾਲ ਨਿਕਲ ਜਾਵੇਗੀ। ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਸ਼ੇਅਰ ਕਰ ਦੇਣਾ ਜੀ। ਤੁਹਾਡੀ ਇੱਕ ਲਾਈਕ ਨਾਲ ਮੈਨੂੰ ਮੋਰਲ ਸਪੋਰਟ ਮਿਲਦੀ ਹੈ ਤੇ ਮੈਂ ਵੱਧ ਤੋਂ ਵੱਧ ਨਵੀਆਂ ਤੋਂ ਨਵੀਆਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੀ ਜੀ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਦੇਣਾ ਤੇ ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀਆਂ ਹਰ ਨਵੀਂ ਵੀਡੀਓ ਦੇ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ ਜੀ। ਦੋਸਤੋ, ਜਿੰਨੀ ਦੇਰ ਆਪਾਂ ਜੈਲੀ ਨੂੰ ਭਿਉਂ ਕੇ ਰੱਖਿਆ ਹੈ ਨਮਕ ਵਿੱਚ, ਦੂਸਰੇ ਪਾਸੇ ਆਪਾਂ ਮਸਾਲਿਆਂ ਦੀ ਤਿਆਰੀ ਕਰ ਲਈਏ। ਇਸ ਲਈ ਮੈਂ 8 ਤੋਂ 10 ਕਾਲੀਆਂ ਮਿਰਚਾਂ ਲਿੱਤੀਆਂ, 2 ਲੌਂਗ ਲਿੱਤੇ ਜੀ, ਇੱਕ ਵੱਡੀ ਇਲਾਇਚੀ ਲਿੱਤੀ ਹੈ, 1 ਚਮਚ ਮੈਂ ਸਾਬਤ ਧਨੀਆ ਲਿੱਤਾ ਹੈ ਤੇ 1 ਚਮਚ ਮੈਂ ਜੀਰਾ ਲਿੱਤਾ ਹੈ। ਇਸ ਨੂੰ ਮੈਂ ਡਰਾਈ ਰੋਸਟ ਕਰ ਲਵਾਂਗੀ, ਸੁੱਕਾ ਭੁੰਨ ਲਵਾਂਗੀ। ਇਸ ਵਿੱਚ ਘਿਓ ਨਹੀਂ ਪਾਉਣਾ, ਸਿਰਫ ਸੁੱਕਾ ਹੀ ਭੁੰਨਣਾ। 1 ਮਿੰਟ ਲਈ ਇਸ ਨੂੰ ਰੋਸਟ ਕਰਨਾ ਤਾਂ ਜੋ ਚੰਗੀ ਤਰ੍ਹਾਂ ਇਸ ਨੂੰ ਆਪਾਂ ਕੁੱਟ ਸਕੀਏ। 1 ਮਿੰਟ ਤੋਂ ਪਹਿਲਾਂ ਹੀ ਰੋਸਟ ਹੋ ਗਿਆ ਜੀ ਤੇ ਮੈਂ ਗੈਸ ਦੀ ਫਲੇਮ ਨੂੰ ਆਫ ਕਰਕੇ ਇਸ ਨੂੰ ਪੱਥਰ ਦੇ ਕੁੰਡੇ ਵਿੱਚ ਪਾ ਕੇ, ਜੋ ਕਿ ਮੇਰੇ ਕੋਲ ਛੋਟਾ ਜਿਹਾ ਕੁੰਡਾ ਹੈ ਪੱਥਰ ਦਾ, ਉਸ ਵਿੱਚ ਮੈਂ ਇਸ ਸੁੱਕੇ ਮਸਾਲੇ ਨੂੰ ਕੁੱਟ ਰਹੀ ਹਾਂ ਜੀ। ਸੁੱਕੇ ਮਸਾਲੇ, ਖੜ੍ਹੇ ਮਸਾਲੇ ਜਿਹੜੇ ਇਹ ਬਹੁਤ ਹੀ ਟੇਸਟੀ ਹੁੰਦੇ ਆ ਤੇ ਸਬਜ਼ੀ ਵਿੱਚ ਫਲੇਵਰ ਲਿਆ ਦਿੰਦੇ ਆ ਜੀ। ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਇਕੱਲੇ ਪਿਆਜ਼ ਟਮਾਟਰ ਦੇ ਮਸਾਲੇ ਨਾਲ ਵੀ ਤੁਸੀਂ ਸਬਜ਼ੀ ਨੂੰ ਬਣਾ ਸਕਦੇ, ਪਰ ਖੜ੍ਹੇ ਮਸਾਲਿਆਂ ਨਾਲ ਸਬਜ਼ੀ ਦਾ ਥੋੜ੍ਹਾ ਟੇਸਟ ਜ਼ਿਆਦਾ ਵੱਧ ਜਾਂਦਾ, ਇਸ ਕਰਕੇ ਮੈਂ ਇਹ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਪਾ ਰਹੀ ਹਾਂ ਜੀ। ਇਸ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਹੈ। ਇਹ ਦਰਦਰੇ ਹੀ ਹੋਣਗੇ, ਬਹੁਤ ਜ਼ਿਆਦਾ ਬਰੀਕ ਇਹਦਾ ਪਾਊਡਰ ਨਹੀਂ ਬਣੇਗਾ, ਕਿਉਂਕਿ ਕੁੰਡੇ ਵਿੱਚ ਦਰਦਰੇ ਹੀ ਕੁੱਟੇ ਜਾਂਦੇ ਹੈ। ਉਸ ਤੋਂ ਬਾਅਦ ਮੈਂ ਇੱਕ ਨੌਨ ਸਟਿਕ ਪੈਨ ਲਵਾਂਗੀ ਜੋ ਕਿ ਭਾਰੀ ਤਲੇ ਦਾ ਹੈ ਤੇ ਉਸ ਵਿੱਚ ਮੈਂ 2 ਚਮਚ ਸਰ੍ਹੋਂ ਦਾ ਤੇਲ ਪਾਵਾਂਗੀ ਜੀ। ਤੁਸੀਂ ਸਰ੍ਹੋਂ ਦਾ ਤੇਲ ਨਹੀਂ ਪਾਉਣਾ ਚਾਹੁੰਦੇ ਤਾਂ ਕੁਕਿੰਗ ਆਇਲ ਜਾਂ ਕੋਈ ਰਿਫਾਈਨਡ ਆਇਲ ਕੁਛ ਵੀ ਪਾ ਸਕਦੇ ਹੋ, ਜਾਂ ਦੇਸੀ ਘਿਓ ਵਿੱਚ ਵੀ ਘੀ ਕੁਆਰ ਦੀ ਸਬਜ਼ੀ ਨੂੰ ਬਣਾ ਸਕਦੇ ਹੋ ਜੀ। ਮੈਂ ਇਹਨੂੰ ਮਸਾਲਿਆਂ ਨੂੰ ਕੁੱਟਣ ਤੋਂ ਬਾਅਦ 2 ਚਮਚ ਸਰ੍ਹੋਂ ਦੇ ਤੇਲ ਵਿੱਚ, ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ। ਜਦੋਂ ਇਸ ਵਿੱਚ ਧੂੰਆਂ ਨਿਕਲਣ ਲੱਗਣ ਲੱਗ ਜਾਵੇ ਤਾਂ ਹੀ ਮਸਾਲੇ ਪਾਉਣੇ ਹੈ। ਕੱਚੇ ਤੇਲ ਵਿੱਚ ਆਪਾਂ ਪਾਵਾਂਗੇ ਤਾਂ ਆਪਣੀ ਸਬਜ਼ੀ ਸਵਾਦ ਨਹੀਂ ਬਣੇਗੀ। ਇਸ ਕਰਕੇ ਤੇਲ ਜਦੋਂ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇਗਾ ਤਾਂ ਮੈਂ ਸੁੱਕੇ ਮਸਾਲਿਆਂ ਨੂੰ ਇਹਨਾਂ ਦੇ ਵਿੱਚ ਪਾ ਦੇਵਾਂਗੀ ਜੀ। ਜਦੋਂ ਆਪਣੇ ਸੁੱਕੇ ਮਸਾਲੇ ਗੋਲਡਨ ਬਰਾਊਨ ਹੋ ਜਾਣਗੇ ਤਾਂ ਮੈਂ ਇਸ ਵਿੱਚ ਦੋ ਪਿਆਜ਼ ਲੈ ਕੇ ਉਸਨੂੰ ਬਰੀਕ ਕੱਟ ਕੇ ਮਿਕਸ ਕਰ ਦੇਵਾਂਗੇ ਤੇ ਉਸ ਨੂੰ ਵੀ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਨਾਲ ਹੀ ਨਾਲ ਦੂਸਰੇ ਪਾਸੇ ਮੈਂ 8-10 ਕਲੀਆਂ ਲਸਣ ਦੀਆਂ ਤੇ 1 ਇੰਚ ਅਦਰਕ ਦਾ ਟੁਕੜਾ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਤੇ ਕੁੰਡੇ ਦੇ, ਪੱਥਰ ਦੇ ਛੋਟੇ ਕੁੰਡੇ ਵਿੱਚ ਇਸ ਨੂੰ ਵੀ ਕੁੱਟ ਲਵਾਂਗੀ ਤੇ ਇਹ ਵੀ ਇੱਕ ਬਰੀਕ ਮਸਾਲਾ ਬਣਾ ਲਵਾਂਗੇ ਜੀ। ਜਿੰਨੇ ਤੁਸੀਂ ਜ਼ਿਆਦਾ ਮਸਾਲੇ ਪਾਓਗੇ, ਓਨੀ ਹੀ ਸਬਜ਼ੀ ਟੇਸਟੀ ਬਣੂਗੀ ਤੇ ਉਨੀ ਉਸਦੀ ਸੁਗੰਧ ਵਧੀਆ ਆਵੇਗੀ ਜੀ। ਇਸ ਤਰ੍ਹਾਂ ਮੈਂ ਅਦਰਕ ਤੇ ਲਸਣ ਨੂੰ ਕੁੱਟ ਕੇ ਤੇ ਉਸ ਦਾ ਵੀ ਮੈਂ ਪੇਸਟ ਇਸ ਵਿੱਚ ਪਾ ਰਹੀ ਹਾਂ ਜੀ। ਪਿਆਜ਼ ਭੁੰਨਣ ਤੋਂ ਬਾਅਦ ਇਸ ਨਾਲ ਆਪਣੀ ਫਰੈਗਰੈਂਸ ਵੀ ਸਬਜ਼ੀ ਦੀ ਵੱਧ ਜਾਵੇਗੀ ਤੇ ਟੇਸਟ ਵੀ ਵੱਧ ਜਾਵੇਗਾ ਜੀ। ਪਿਆਜ਼ ਤੇ ਲਸਣ ਦਾ ਮਸਾਲਾ ਪਾਉਣ ਤੋਂ ਬਾਅਦ ਇਸ ਨੂੰ ਵੀ 2 ਮਿੰਟ ਲਈ ਮੈਂ ਸਲੋ ਫਲੇਮ 'ਤੇ ਭੁੰਨ ਲਵਾਂਗੀ। ਜਦੋਂ ਇਹ ਥੋੜ੍ਹਾ ਭੁੰਨ ਗਿਆ ਤਾਂ ਉਸ ਤੋਂ ਬਾਅਦ ਮੈਂ ਸਵਾਦ ਅਨੁਸਾਰ ਇਸ ਵਿੱਚ ਨਮਕ, ਮਿਰਚ, ਗਰਮ ਮਸਾਲਾ ਤੇ ਹਲਦੀ ਨੂੰ ਪਾ ਦੇਵਾਂਗੀ ਜੀ। ਮੈਂ ਇਸ ਵਿੱਚ ਤਿੱਖੀ ਲਾਲ ਮਿਰਚ ਨਹੀਂ ਪਾਈ ਹੈ, ਸਿਰਫ ਦੇਗੀ ਲਾਲ ਮਿਰਚ ਪਾਈ ਹੈ, ਜਿਸ ਨਾਲ ਕਿ ਇਸ ਦੀ ਰੰਗਤ ਸੋਹਣੀ ਆਵੇਗੀ ਤੇ ਕਰਾਰੀ ਵੀ ਘੱਟ ਹੋਵੇਗੀ। ਜੇ ਤੁਸੀਂ ਜ਼ਿਆਦਾ ਕਰਾਰੀ ਖਾਣਾ ਚਾਹੁੰਦੇ ਹੋ ਤਾਂ ਇਸ ਵਿੱਚ ਤੁਸੀਂ ਕਸ਼ਮੀਰੀ ਲਾਲ ਮਿਰਚ ਪਾ ਸਕਦੇ ਹੋ। ਨਮਕ, ਮਿਰਚ, ਮਸਾਲਾ, ਹਲਦੀ ਪਾਉਣ ਤੋਂ ਬਾਅਦ ਇਸ ਨੂੰ 2 ਮਿੰਟ ਲਈ ਮੈਂ ਫਿਰ ਭੁੰਨ ਲਵਾਂਗੀ ਜੀ। ਫਲੇਮ ਆਪਾਂ ਸਲੋ ਹੀ ਰੱਖਣੀ ਹੈ, ਮਸਾਲੇ ਤੇਜ਼ ਆਂਚ 'ਤੇ ਨਹੀਂ ਭੁੰਨਣੇ ਜੀ। ਜੇ ਤੇਜ਼ ਅੱਗ 'ਤੇ ਭੁੰਨੇ ਤਾਂ ਮਸਾਲੇ ਸੜ ਕੇ ਲਾਲ ਹੋ ਜਾਣਗੇ ਜੀ ਤੇ ਟੇਸਟ ਨਹੀਂ ਆਵੇਗਾ ਸਬਜ਼ੀ ਦਾ ਤੇ ਮਜ਼ਾ ਨਹੀਂ ਆਵੇਗਾ। ਜਿੰਨੀ ਆਪਾਂ ਮਿਹਨਤ ਕਰ ਰਹੇ ਹਾਂ, ਓਨੀ ਹੀ ਟੇਸਟੀ ਬਣਨੀ ਚਾਹੀਦੀ ਹੈ ਸਬਜ਼ੀ। ਇਸ ਕਰਕੇ ਸਲੋ ਸਲੋ ਹੀ ਇਸ ਨੂੰ ਭੁੰਨਣਾ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਭੁੰਨ ਜਾਣਗੇ ਤਾਂ ਦੋ ਟਮਾਟਰ ਮੈਂ ਕੱਦੂਕਸ਼ ਕਰਕੇ ਇਸ ਵਿੱਚ ਪਾ ਲਿੱਤੇ। ਤੁਸੀਂ ਕੱਦੂਕਸ਼ ਕਰਨੇ ਹੈ ਜਾਂ ਕੱਟ ਕੇ ਪਾਉਣੇ ਹੈ, ਤੁਹਾਡੀ ਮਰਜ਼ੀ ਅਨੁਸਾਰ ਇਸ ਵਿੱਚ ਪਾਏ ਜਾਣਗੇ ਜੀ। ਮੈਂ ਇਸ ਨੂੰ ਕੱਦੂਕਸ਼ ਕਰ ਲਿੱਤਾ ਦੋ ਟਮਾਟਰਾਂ ਨੂੰ ਤੇ ਹੁਣ ਇਹ ਸਬਜ਼ੀ ਬਹੁਤ ਹੀ ਸੋਹਣੀ ਲਾਲ ਲਾਲ ਰੰਗਤ ਵਾਲੀ ਬਣ ਕੇ ਤਿਆਰ ਹੋ ਜਾਵੇਗੀ ਜੀ। ਫਿਰ ਮੈਂ ਜਿਸ ਵਿੱਚ ਅਦਰਕ ਤੇ ਲਸਣ ਕੁੰਡੇ ਵਿੱਚ ਕੁੱਟਿਆ ਸੀ, ਉਸ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰਕੇ ਤੇ ਉਸ ਪਾਣੀ ਨੂੰ ਵੀ ਇਸ ਬਰਤਨ ਵਿੱਚ ਪਾ ਦੇਵਾਂਗੀ, ਨੌਨ ਸਟਿਕ ਪੈਨ ਵਿੱਚ, ਜਿਸ ਵਿੱਚ ਆਪਾਂ ਮਸਾਲਾ ਭੁੰਨ ਰਹੇ ਹਾਂ ਜੀ। ਤੇ ਥੋੜ੍ਹੀ ਜਿਹੀ ਇਸ ਨੂੰ ਗ੍ਰੇਵੀ ਟਾਈਪ ਇਹ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਵੇਗੀ ਜੀ। ਪਾਣੀ ਪਾਉਣ ਤੋਂ ਬਾਅਦ ਇਸ ਨੂੰ ਫਿਰ ਭੁੰਨੀ ਜਾਵਾਂਗੇ ਜੀ 5 ਮਿੰਟ ਸਲੋ ਸਲੋ ਫਲੇਮ 'ਤੇ। ਤੇ ਦੂਸਰੇ ਪਾਸੇ ਆਪਣੇ ਕੋਲ ਜੋ ਕਿ ਆਪਾਂ ਜੈਲੀ 10 ਮਿੰਟ ਨਮਕ ਦੇ ਪਾਣੀ ਵਿੱਚ ਭਿਉਂ ਕੇ ਰੱਖੀ ਸੀ, ਉਹਨੂੰ 10 ਮਿੰਟ ਹੋ ਚੁੱਕੇ ਹੈ ਜੀ। ਤੇ 10 ਮਿੰਟ ਬਾਅਦ ਆਪਾਂ ਦੇਖਾਂਗੇ ਕਿ ਆਪਣੇ ਨਮਕ 'ਚ ਚੰਗੀ ਤਰ੍ਹਾਂ ਇਹਦੀ ਚਿਕਨਾਹਟ ਨਿਕਲ ਚੁੱਕੀ ਤੇ ਮੈਂ ਛਲਨੀ ਦੇ ਵਿੱਚ ਇਸ ਨੂੰ ਸਾਰੇ ਨੂੰ ਛਾਣ ਲਵਾਂਗੀ ਤੇ ਦੋ ਤਿੰਨ ਵਾਰ ਫਿਰ ਇਸ ਨੂੰ ਪਾਣੀ ਨੀਚੇ ਕਰਕੇ ਧੋ ਲਵਾਂਗੀ, ਤਾਂ ਜੋ ਸਾਰੀ ਇਸਦੀ ਜੋ ਜੈਲੀ ਹੈ ਉਹ ਨਿਕਲ ਜਾਵੇ ਤੇ ਆਪਣੇ ਕੋਲ ਸਾਫ਼-ਸਾਫ਼ ਜਿਹੜੇ ਗੁੱਦੇਦਾਰ ਪੀਸ ਬਚ ਜਾਣ ਜੀ। ਦੋ ਤੋਂ ਤਿੰਨ ਵਾਰ ਇਸ ਨੂੰ ਪਾਣੀ ਨਾਲ ਧੋਣ ਤੋਂ ਬਾਅਦ ਮੈਂ ਇਹਨਾਂ aloevera ਦੀ ਜੈਲੀ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਦੇਵਾਂਗੀ। ਇਹ ਹੁਣ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਵੇਗੀ।
ਦੋਸਤੋ, ਇਹ ਤੁਹਾਨੂੰ ਮੇਰੀ ਇਹ aloevera ਦੀ ਸਬਜ਼ੀ ਵਧੀਆ ਲੱਗੀ ਤਾਂ ਤੁਸੀਂ ਇੱਕ ਵਾਰੀ ਘਰ ਵਿੱਚ ਇਸ ਨੂੰ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਜਿਸ ਘਰ ਵਿੱਚ ਵੱਡੇ ਬਜ਼ੁਰਗ ਰਹਿੰਦੇ ਹੋਣ, ਉਹਨਾਂ ਨੂੰ ਤਾਂ ਇਹ ਸਬਜ਼ੀ ਬਹੁਤ ਹੀ ਸਵਾਦ ਲੱਗੇਗੀ ਅਤੇ ਬਹੁਤ ਹੀ ਫਾਇਦੇਮੰਦ ਵੀ ਉਹਨਾਂ ਸਿਹਤ ਲਈ। ਪੇਟ ਸਹੀ ਰਹੇਗਾ, ਸਕਿਨ ਸਹੀ ਰਹੇਗੀ ਅਤੇ ਉਹਨਾਂ ਦੇ ਵਾਲਾਂ ਦੀ, ਬੱਚਿਆਂ ਦੀ, ਟੀਨਏਜਰਸ ਦੀ ਵਾਲਾਂ ਦੀ ਗਰੋਥ ਲਈ ਹੀ aloevera ਦੀ ਸਬਜ਼ੀ ਬਹੁਤ ਹੀ ਚੰਗੀ ਹੈ ਅਤੇ ਬਜ਼ੁਰਗਾਂ ਦੀ ਪੇਟ ਦਰਦ, ਗੋਡਿਆਂ ਦੇ ਦਰਦ, ਇਹਨਾਂ ਸਭ ਨੂੰ ਇਹ ਠੀਕ ਕਰੂਗੀ। ਇਹ ਵੈਸੇ ਵੀ ਤਸੀਰ ਵਿੱਚ ਇਹ ਗਰਮ ਹੁੰਦਾ ਹੈ aloevera ਅਤੇ ਸਰਦੀ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ। ਹਫ਼ਤੇ ਦੇ ਵਿੱਚ ਇੱਕ ਵਾਰ ਤੁਸੀਂ ਇਸ ਸਬਜ਼ੀ ਨੂੰ ਜ਼ਰੂਰ ਬਣਾ ਕੇ ਖਾਓ ਜੀ ਅਤੇ ਹੋ ਸਕੇ ਤਾਂ ਘਰ ਵਿੱਚ ਇਸ ਦਾ ਅਚਾਰ ਬਣਾ ਕੇ ਰੱਖੋ ਅਤੇ ਸਰਦੀ ਵਿੱਚ ਇਹ ਅਚਾਰ ਨੂੰ ਖਾਂਦੇ ਰਹੋ। aloevera ਹਰ ਤਰੀਕੇ ਨਾਲ ਹੀ, ਚਾਹੇ ਸਿਰ 'ਤੇ ਲਗਾਓ ਅਤੇ ਚਾਹੇ ਇਸ ਨੂੰ ਖਾਓ, ਚਾਹੇ ਮੂੰਹ 'ਤੇ ਲਗਾਓ, ਹਰ ਤਰੀਕੇ ਨਾਲ ਹੀ ਇਹ ਫਾਇਦੇਮੰਦ ਹੈ ਜੀ। ਅਤੇ ਘਰ ਵਿੱਚ ਵੱਧ ਤੋਂ ਵੱਧ ਇਸ ਨੂੰ ਉਗਾਓ। ਜਿਸ ਦੇ ਘਰ ਵਿੱਚ ਨਹੀਂ ਲੱਗਿਆ, ਅੱਜ ਹੀ ਇਸ ਨੂੰ ਲਗਾਓ ਅਤੇ ਇਸ ਦੀ ਸਬਜ਼ੀ ਜਾਂ ਅਚਾਰ ਬਣਾ ਕੇ ਖਾਓ। ਇਸ ਤਰ੍ਹਾਂ ਮੈਂ ਸਾਰੀ ਜੋ ਜੈਲੀ ਆਪਣੀ ਸਾਫ਼ ਹੋ ਚੁੱਕੀ ਸੀ, ਨਮਕ ਦੇ ਪਾਣੀ ਵਿੱਚੋਂ ਕੱਢ ਕੇ 2-3 ਵਾਰ ਧੋਣ ਤੋਂ ਬਾਅਦ ਇਸ ਨੂੰ ਮੈਂ ਮਸਾਲੇ ਵਿੱਚ ਪਾ ਦਿੱਤਾ ਅਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਇਸ ਨੂੰ 10 ਮਿੰਟ ਸਲੋ ਫਲੇਮ 'ਤੇ ਢੱਕ ਦੇਵਾਂਗੇ, ਤਾਂ ਜੋ ਇਸ ਜੈਲੀ ਦੇ ਉੱਪਰ ਆਪਣਾ ਸਾਰਾ ਜੋ ਮਸਾਲਾ ਭੁੰਨਿਆ ਚੰਗੀ ਤਰ੍ਹਾਂ ਚੜ੍ਹ ਜਾਵੇ ਅਤੇ ਇਹ ਰਸਮੀ ਸੀ ਸਬਜ਼ੀ ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜਾਵੇਗੀ। ਇਸ ਨੂੰ ਤੁਸੀਂ ਕਿਸੇ ਵੀ ਪੂਰੀ, ਪਰਾਂਠੇ ਜਾਂ ਰੋਟੀ ਨਾਲ ਖਾਓ, ਸਭ ਨਾਲ ਹੀ ਬਹੁਤ ਸਵਾਦ ਲੱਗੇਗੀ। ਤੁਸੀਂ ਇਸ ਨੂੰ ਸਫ਼ਰ 'ਤੇ ਵੀ ਲੈ ਕੇ ਜਾ ਸਕਦੇ ਹੋ। ਹਫ਼ਤੇ ਭਰ ਲਈ ਇਸ ਨੂੰ ਫਰਿੱਜ ਵਿੱਚ ਵੀ ਡੱਬੇ ਵਿੱਚ ਬੰਦ ਕਰਕੇ ਰੱਖ ਸਕਦੇ ਹੋ। ਬਹੁਤ ਹੀ ਟੇਸਟੀ ਅਤੇ ਬਹੁਤ ਹੀ ਫਾਇਦੇਮੰਦ ਸਬਜ਼ੀ ਹੈ ਜੀ। ਬਹੁਤ ਹੀ ਘਰ ਵਿੱਚ ਸਸਤੀ ਬਣ ਜਾਂਦੀ ਹੈ, ਬਾਜ਼ਾਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਸਾਰੇ ਜੋ ਵੀ ਸਬਜ਼ੀ ਦੀ ਸਮੱਗਰੀ ਹੈ ਤੁਹਾਨੂੰ ਘਰ ਵਿੱਚ ਹੀ ਮਿਲ ਜਾਵੇਗੀ। ਇਸ ਕਰਕੇ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਬਜ਼ੀ ਜ਼ਰੂਰ ਪਸੰਦ ਆਵੇਗੀ ਜੀ। ਜਦੋਂ ਇਹ 10 ਮਿੰਟ ਬਾਅਦ ਸਬਜ਼ੀ ਚੰਗੀ ਤਰ੍ਹਾਂ ਸੋਫਟ ਹੋ ਜਾਵੇਗੀ, ਜੈਲੀ ਦੇ ਉੱਪਰ ਚੰਗੀ ਤਰ੍ਹਾਂ ਸਾਰੇ ਮਸਾਲੇ ਚੜ੍ਹ ਜਾਣਗੇ, ਤਾਂ ਆਪਾਂ ਇਸ ਉੱਪਰ ਕਸੂਰੀ ਮੇਥੀ ਪਾ ਦੇਵਾਂਗੇ ਜੀ ਥੋੜ੍ਹੀ ਜਿਹੀ। ਕਸੂਰੀ ਮੇਥੀ ਨੂੰ ਹੱਥ ਉੱਪਰ ਕਰਸ਼ ਕਰਕੇ ਇਸ ਵਿੱਚ ਪਾ ਦਿਓ। ਇਸ ਨਾਲ ਇਸ ਦਾ ਸਵਾਦ ਵੀ ਵੱਧ ਜਾਵੇਗਾ ਤਾਂ ਇਸ ਵਿੱਚੋਂ ਫਰੈਗਰੈਂਸ ਵੀ ਬਹੁਤ ਸੋਹਣੀ ਆਉਣ ਲੱਗ ਜਾਵੇਗੀ ਜੀ। ਜੇ ਤੁਹਾਡੇ ਕੋਲ ਹਰਾ ਧਨੀਆ ਤਾਂ ਤੁਸੀਂ ਉਸ ਨੂੰ ਵੀ ਕੱਟ ਕੇ ਪਾ ਸਕਦੇ ਹੋ। ਮੇਰੇ ਕੋਲ ਹਰਾ ਧਨੀਆ ਨਹੀਂ ਸੀ, ਇਸ ਕਰਕੇ ਮੈਂ ਇਕੱਲੀ ਕਸੂਰੀ ਮੇਥੀ ਹੀ ਪਾ ਦਿੱਤੀ ਹੈ। ਅਤੇ ਇਸ ਤਰ੍ਹਾਂ ਤੁਸੀਂ ਸਪੈਚੁਲਾ ਨਾਲ ਇਸ ਨੂੰ ਚੈੱਕ ਕਰ ਸਕਦੇ ਹੋ ਕਿ ਗੁੱਦੇਦਾਰ ਜਿਹੜੀ ਜੈਲੀ ਆਪਣੀ ਸੋਫਟ ਸੋਫਟ ਹੋ ਚੁੱਕੀ ਹੈ ਅਤੇ ਇਸ ਨੂੰ ਪੀਸਾਂ ਵਿੱਚ ਆਸਾਨੀ ਨਾਲ ਕੱਟਿਆ ਜਾ ਸਕਦਾ ਹੈ। ਜੇ ਬਿਲਕੁਲ ਸੋਫਟ ਹੋ ਚੁੱਕੀ ਹੈ ਤਾਂ ਤੁਸੀਂ ਗੈਸ ਦੀ ਫਲੇਮ ਨੂੰ ਆਫ ਕਰ ਦਿਓ ਜੀ ਅਤੇ ਇਸ ਨੂੰ ਇੱਕ ਬਰਤਨ ਵਿੱਚ ਕੱਢ ਲਓ ਅਤੇ ਆਏ ਗਏ ਮਹਿਮਾਨਾਂ ਨੂੰ ਖਵਾਓ ਅਤੇ ਆਪ ਖਾਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਬਜ਼ੀ ਬਹੁਤ ਪਸੰਦ ਆਵੇਗੀ ਅਤੇ ਤੁਸੀਂ ਮੈਨੂੰ ਕਮੈਂਟ ਵਿੱਚ ਇਹ ਜ਼ਰੂਰ ਦੱਸੋਗੇ ਕਿ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।